ਮਨ ਚ ਗਾਲ ਬੜੀ ਕੱਢੀ ਹੋਣੀ ਭਾਈ ਨੇ ਤੈਨੂੰ।
ਉਹ ਮਾੜੀ ਜਿਹੀ ਹੋਣੀ ਆ। ਬਸ ਬਸ ਹੋ ਗਈ ਜਿਹੜੀ ਹੋਣੀ ਹੈ। ਕੋਈ ਕੋਈ ਨੀ, ਕਰੀਏ ਫਿਰ ਚਲਾਈ ਜਾ ਚਲਾਈ ਐਵੇਂ ਹੀ ਜਾਣ ਕੇ
ਦਰਦ ਹੁੰਦੀ ਹੈ ਜ਼ਿਆਦਾ ਆ। ਇੰਨੇ ਨਾਜ਼ੁਕ ਇੰਨੇ ਨਾਜ਼ੁਕ ਤੇ ਨਿਆਣੇ ਵੀ ਨਹੀਂ ਹੁੰਦੇ।
ਕਾ- ਕਾਬੂ ਤੇ ਇੱਥੇ ਵਾ ਇਹਨਾਂ ਨੇ। ਕੋਈ ਨੀ। ਮੈਂ ਅੱਗੇ ਕਹਿ ਰਿਹਾ ਮੁੰਡੇ ਨੂੰ ਭਾਲਦਾ ਮੈਂ ਉਹਨੇ
ਲੱਗਣ ਡਈ ਆ।
ਲਾ ਕੇ ਵੇਖ ਲਿਓ ਬਾਅਦ 'ਚ।
ਭਲਾ ਹੀ ਭਰਾ ਇਹਨੂੰ।
ਓਕੇ ਆ, ਓਕੇ ਹੈ।
ਪੰਜਾਬੀਓ, ਅੱਜ ਦਾ ਬਲੌਗ ਆ, ਆਪਾਂ ਨੇਮ ਲਿਖਣ ਗਏ ਆ। ਇੱਕ ਦੀਦੀ ਆਪਣੇ ਕੋਲ ਆਏ ਆ, ਇਹਨਾਂ ਨੇ ਆਪਣੇ ਹਸਬੰਡ ਦਾ ਨਾਮ ਲਿਖਾਣਾ ਸੀਗਾ। ਭਾਜੀ ਹੁਣੇ ਵੀ ਲਾਗੇ ਬੈਠੇ ਹੋਏ ਆ। ਬਾਹਾਂ ਹਿਲਾਇਓ ਨਾ ਤੇ ਖਿੱਚਿਓ ਨਾ, ਠੀਕ ਆ?
ਆਹੋ, ਬਾਹਰ ਆ ਗਈ ਲੋਕੀ।
ਜਿੱਲੇ ਦਰਦ ਹੋਏਗੀ ਆਵਾਜ਼ ਦੇ ਦਿਓ ਉਹਨਾਂ ਨੂੰ। ਉਹ ਦੇਖੋ ਕਿੰਨਾ ਵੱਡਾ ਬਣਨ ਡਿਆ ਉਧਰ, ਉਧਰ ਵੇਖੀ ਚਲੋ ਬਾਅਦ ਤੁਸੀਂ।
ਉਹ ਹੁੰਦਾ ਨਹੀਂ
ਉਹ ਮਾੜੀ ਜਿਹੀ ਹੋਣੀ ਆ। ਬਸ ਬਸ ਹੋ ਗਈ ਜਿਹੜੀ ਹੋਣੀ ਹੈ। ਕੋਈ ਕੋਈ ਨੀ, ਕਰੀਏ ਫਿਰ ਚਲਾਈ ਜਾ ਚਲਾਈ ਐਵੇਂ ਹੀ ਜਾਣ ਕੇ
ਦਰਦ ਹੁੰਦੀ ਹੈ ਜ਼ਿਆਦਾ ਆ। ਇੰਨੇ ਨਾਜ਼ੁਕ ਇੰਨੇ ਨਾਜ਼ੁਕ ਤੇ ਨਿਆਣੇ ਵੀ ਨਹੀਂ ਹੁੰਦੇ।
ਕਾ- ਕਾਬੂ ਤੇ ਇੱਥੇ ਵਾ ਇਹਨਾਂ ਨੇ। ਕੋਈ ਨੀ। ਮੈਂ ਅੱਗੇ ਕਹਿ ਰਿਹਾ ਮੁੰਡੇ ਨੂੰ ਭਾਲਦਾ ਮੈਂ ਉਹਨੇ ਐਵੇਂ ਕਿਆ ਰੱਖਿਆ ਰੱਖਾ ਤੂੰ ਸਹੀ ਕਰ ਕੇ, ਕੋਈ ਗੱਲ ਨੀ।
ਭਾਜੀ ਮੂੰਹ ਵੱਲ ਵੇਖੀ ਚਲੋ।
ਆਹੋ, ਨੌ ਸਾਲ ਹੋ ਗਏ ਵੇਂਦੇ ਆ।
ਭਾਜੀ ਧੱਕੇ ਨਾਲ ਲੈ ਕੇ ਆਏ ਮੈਨੂੰ।
ਆਹ ਬੜੀ ਯਾਰ ਬੜੀ ਕਹਿੰਦੀ ਨੇ, ਮੈਂ ਅੱਜ ਪੁੱਛਿਆ, ਚਲੋ ਚਲੀ ਗਿਆ ਜੀ। ਇਹ ਨੀ ਕੋਈ ਨੀ ਹੁੰਦਾ ਇੰਨੀ।
ਅਜੇ ਤੇ ਇੱਕ ਆਉਣਾ।
ਆਹੋ, ਕੋਈ ਨੀ, ਅਜੇ ਤਾਂ ਉਹਨਾਂ ਆਉਣਾ ਜੇ। ਬਸ ਇਹ ਏਦਾਂ ਹੀ ਹੁੰਦੀ ਆ, ਇੰਨੀ ਫੀਲ ਨਹੀਂ ਹੁੰਦੀ। ਉਹ ਤਾਂ ਜਾਣ ਕੇ ਡਰਾਈ ਜਾਂਦਾ ਸੀ।
ਦੀਦੀ, ਹੱਥ ਨਾ ਹੀ ਬਣਾਓ ਵੀਡੀਓ।
ਵਧੀਆ ਫਿਰ ਕੀ ਹੈ।
ਵਧੀਆ ਨਿਸ਼ਾਨੀ ਰਹੀ।
ਨਹੀਂ, ਵਧੀਆ ਨਾ।
ਕੋਟ।
ਹਾਂ, ਮੈਂ ਤਾਂ
ਇੰਨੀ ਦੇਰ ਚ ਬਣ ਜਾਣਾ ਬਸ ਦੋ ਮਿੰਟ ਦਾ ਕੰਮ ਆ।
ਹਾਂ, ਉਹ ਤੇ ਜ਼ਿਆਦਾ ਵੱਡਾ ਹੋਵੇ ਉਹਦਾ ਹੁੰਦਾ ਹੈਗਾ।
ਚਲੋ ਧਾਗਾ ਖੋਲ ਗਿਆ ਨੀ।
ਇੰਨੀ ਹੋਣੀ ਜਿਹੜੀ ਹੋ ਗਈ ਪੀੜ ਹੁਣ। ਹੁਣ ਤੇ ਹੋ ਜਾਣਾ ਸਹੀ। ਕਿਹੜੀ ਸ਼ਾਮਾਂ ਨੂੰ ਸ਼ਾਮਾਂ ਨੂੰ ਕਹਿੰਦੀ ਰੋਟੀਆਂ ਨਾਲ ਦੀ ਮੈਂ ਮੈਂ ਲਾ ਲਾਂਗਾ, ਮੈਂ ਬਣਾਉਂਦੀ ਆ, ਮੈਂ ਲਾ ਲਾਂਗਾ, ਤੂੰ ਟੈਟੂ ਆ ਕੇ ਲਿਆ।
ਅੱਜ ਖਾਲੀ ਨਹੀਂ ਜਾਣ ਦੇਣਾ, ਅੱਜ ਬਣਾ ਲੈ ਫਿਰ।
ਮੈਂ ਤੂੰ ਬਣਾ ਕੇ ਲਿਆ ਅੱਜ।
ਪੰਜਾਬੀਓ, ਇੱਕ ਟੈਟੂ ਆ ਵੀ ਆਪਣੇ ਨਾਲ ਚੱਲਦਾ ਪਿਆ ਆ। ਇਹ ਆਪਾਂ ਸਵੇਰੇ ਲੱਗੇ ਸੀਗੇ ਕੋਈ ਬਾਰਾਂ ਸਾਢੇ ਬਾਰਾਂ, ਦੋ ਢਾਈ ਵੱਜ ਗਏ ਆ ਤੇ ਇਹ ਰਾਤ ਦੇ ਦਸ ਗਿਆਰਾਂ ਬਾਰਾਂ ਵੱਜਣੀ ਆ ਇਹਦੇ। ਤੇ ਇਹ ਵੀ ਭਾਜੀ ਆਪਣੇ ਕੋਲ ਆਏ ਸੀਗੇ ਗੈਲਰੀ ਵਾਲੀ ਸਾਈਡ ਤੋਂ। ਇਹ ਵੀ ਨਾਲ ਨਾਲ ਤੁਹਾਨੂੰ ਦਿਖਾਣੇ ਆਪਾਂ। ਦੀਦੀ ਵੀ ਯਾਦ ਕਰੇਗੀ ਇੱਥੇ ਆਈ ਸੀ।
ਦੂਜਿਆਂ ਦੇ ਪਰੀ ਦਿਖਾਉਣਾ।
ਨਹੀਂ।
ਐਂਬੂਲੈਂਸ ਵੀ ਨਾਲ ਸਾਥ।
ਬਸ ਐਵੇਂ ਰਹਿ ਗਿਆ।
ਅਜੇ ਅਮਰ ਰਹਿੰਦਾ।
ਨਹੀਂ, ਅੱਧਾ ਹੋ ਗਿਆ।
ਬੜਾ ਲੰਬਾ ਨਾਮ ਤੁਹਾਡਾ ਇਹ।
ਅਜੇ ਤਾਂ ਮੈਂ ਹੋਰ ਲਿਖਾਉਣਾ ਸੀ, ਸਿੰਘ ਹੀ ਪਾਉਣਾ ਸੀ, ਮੱਲੀ ਪਾਉਣਾ ਸੀ, ਪਰ ਰਹਿਣ ਤੋਂ।
ਕੀ ਸੋਚਣਗੇ ਬਣੇ ਸਹੀ ਨਾ ਨਿਕਲਾ ਦੋਰਾ ਤੇ
ਹਾਂ,
ਹੁਣ ਕੀ ਰਹਿ ਗਿਆ ਭਾਜੀ?
ਮੈਨੂੰ ਜੇ ਇਧਰੋਂ ਪਰਮਿਸ਼ਨ ਮਿਲੇਗੀ ਨਾ ਫਿਰ ਛੱਡਣਾ।
ਅਜੇ ਤੇ
ਹੁਣ ਕੀ ਕਰਨੇ? ਹੁਣ ਹਾਰਟ ਬਣਾਉਣ ਲੱਗੇ?
ਭਾਜੀ ਮੈਨੂੰ ਲੱਗਦਾ ਛੱਡਣਾ ਨਹੀਂ ਕਹਿੰਦੇ ਅੱਜ।
ਉਹ ਆਏ ਕਰਨ ਲੱਗੇ।
ਫੇਰ ਕਰਨਾ ਵਾ?
ਨਹੀਂ, ਜਿਹੜੇ ਅੱਖਰ ਵਿੱਚ ਹੁੰਦੇ
ਹਾਂ,
ਦੀਦੀ ਦਾ ਰਿਐਕਸ਼ਨ ਵੇਖਿਓ ਫੇਰ ਕਰਨ ਦੇ
ਨਾ,
ਨਹੀਂ, ਮੈਂ ਮੈਂ ਤਾਂ ਸੋਚਿਆ ਕਿ
ਨਾਲ।
ਜਿਹੜੇ ਨਹੀਂ ਨਹੀਂ ਜਿਹੜੇ ਉਹ ਹੁੰਦੇ ਨੇ, ਉਹਨਾਂ ਨੂੰ ਵੇਖਣਾ।
ਫਾਈਨਲ ਲੁੱਕ ਮਿਲ ਗਈ।
ਭਾਈ ਦਾ ਦਿਲ ਰਹਿ ਗਿਆ ਸੀ ਨਾ ਲਾਉਣ ਵਾਲਾ, ਉਹ ਕੱਢ ਕੇ ਬਾਹਰ ਲਾਣਾ ਸੀ ਉੱਥੇ।
ਮੇਰੇ ਦਿਲ ਉਹ ਤੁਰੇ ਫਿਰਦੇ ਨੇ, ਹੁਣ ਨਹੀਂ ਹੈਗੇ ਦਿਲ। ਕਿਉਂ ਵੀਰ?
ਮੈਂ ਹੁਣੇ ਲੜਾਈ ਲਵਾ ਦੇਣੀ ਆ।
ਹੈਂ?
ਦੀ ਭਾਜੀ ਅੱਗੇ ਵੀ ਆਈ ਕਿਸੇ ਨੂੰ ਲੈ ਕੇ ਟੈਟੂ ਬਣਾਉਣ।
ਉਹਨੂੰ ਪਤਾ ਪਤਾ ਹੈ, ਇੰਨਾ ਕੁਝ ਵਾਸ ਹੈਗਾ।
ਓਏ।
ਜਦੋਂ ਹੁੰਦਾ ਟਾਈਮ ਆਈ ਉਦੋਂ ਨਹੀਂ ਆਏ, ਹੁਣ ਕੀ ਹੋਣਾ ਆ?
ਅੱਗੇ ਭਾਜੀ ਆਏ ਸੀ ਦੀਦੀ ਕਿਸੇ ਨਾਲ।
ਕੋਈ ਗੱਲ ਨਹੀਂ।
ਕਿ ਨਾਂ ਕੀ ਲਿਖਾਇਆ ਸੀ, ਇਹ ਵੀ ਦੱਸ ਦੇ।
ਆਪਣੇ ਲਿਖਾਇਆ ਸੀ।
ਚੱਲ ਤੇਰੇ ਚੈਨਲ ਲੱਭ ਲਾਂਗੇ ਅਸੀਂ।
ਆ ਇਹ ਵੀ ਸਹੀ ਆ।
ਤੂੰ ਕੋਈ ਨਾ ਕੋਈ ਵੀਡੀਓ ਪਾਈ ਹੋਏਗੀ।
ਉਹ ਤੁਸੀਂ ਵੀਡੀਓ ਮਨਾ ਕਰਤੀ ਸੀ, ਕਿ ਕਹਿੰਦੇ ਵੀਡੀਓ ਨਹੀਂ ਪਾਉਣੀ।
ਨਾ ਇਹ ਹੋ ਸਕਦਾ। ਹਾਂ,
ਜੇ ਗੱਲ ਸੱਚੀ ਵੀ ਹੋਏ ਤਾਂ ਦੀਦੀ ਨੇ ਕਹਿਣਾ ਆਹ ਤਾਂ ਮਜ਼ਾਕ ਹੀ ਹੈ।
ਸੱਚੀ ਵਾਲਾ ਕੰਮ ਹੀ ਨਹੀਂ ਆ।
ਮੁੰਡੇ ਦੱਸੇ ਸੀ, ਕਹਿੰਦੇ ਸੀ ਲੈ ਕੇ ਆਏ ਸੀ ਦੋ ਰਾਜੇ ਉਹਨਾਂ ਨੂੰ।
ਉਹ ਰਾਜਾ ਗੋ, ਉਹਦਾ ਭਰਾ ਗੋਪੀ ਹੈ।
ਉਹ ਭਾਜੀ ਕਿੱਥੇ ਆ?
ਅਸੀਂ ਇਕੱਠੇ ਰਹੇ ਹਾਂ ਬਾਹਰ ਪਹਿਲਾਂ ਮੈਂ ਬੇਟਾ।
ਉਹ ਵੀ ਨਹੀਂ ਨਾ ਗਏ ਮੁੜ ਕੇ।
ਹਾਂ, ਤੇ ਰਾਜਾ ਨੇ ਕੰਮ ਕਰਜ਼ਈ ਕਰਤੇ ਯਾਰ, ਕਰਜ਼ਾਈ ਬਹੁਤ ਜ਼ਿਆਦਾ ਹਾਈ ਲੈਵਲ ਦਾ।
ਬਹੁਤ ਕਰਤੇ।
ਮੈਂ ਤੁਸੀਂ ਕਿਹੜੀ ਗੱਲ ਕਰਨੀ, ਲੱਖ ਰੁਪਈਆ ਕਰਜ਼ਾ ਚੜਦਾ।
ਟੈਟੂ ਹੋ ਗਿਆ ਉਹਨਾਂ ਦਾ ਕੰਪਲੀਟ। ਇੱਕ ਨੇਮ ਲਿਖਾਉਣਾ ਸੀਗਾ ਤੇ ਨੇਮ ਆਪਾਂ ਡਨ ਕਰਤਾ ਏ। ਤੇ ਮੈਮ ਨੇ ਫਸਟ ਟੈਟੂ ਬਣਵਾਉਣਾ ਸੀ ਤੇ ਇਹਨਾਂ ਨੂੰ ਇਹੀ ਡਰ ਸੀਗਾ ਕਿ ਪਤਾ ਨਹੀਂ ਕਿੰਨੀ ਕੁ ਪੇਨ ਹੋਣੀ ਆ। ਸਟਾਰਟਿੰਗ ਦੇ ਉੱਤੇ ਥੋੜ੍ਹੀ ਬਹੁਤੀ ਇਹਨਾਂ ਨੂੰ ਪੇਨ ਹੋਈ ਵੀ ਸੀਗੀ, ਬਾਅਦ ਵਿੱਚ ਕੰਫਰਟੇਬਲ ਹੋ ਕੇ ਬਹਿ ਗਏ ਸੀਗੇ ਤੇ ਟੈਟੂ ਆਪਣਾ ਡਨ ਹੋ ਗਿਆ ਏ। ਤੇ ਬਾਕੀ ਇਹ ਵੀ ਟੈਟੂ ਆਪਣਾ ਨਾਲ ਚੱਲਦਾ ਪਿਆ ਏ, ਜਿਵੇਂ ਤੁਹਾਨੂੰ ਦੱਸਿਆ ਏ। ਇਹ ਭਾਜੀ ਆਪਣੇ ਕੋਲ ਆਏ ਸੀਗੇ ਗਾਲਰ ਵਾਲੀ ਸਾਈਡ ਤੋਂ, ਇਹਨਾਂ ਨੇ ਆਪਣੀ ਫੋਟੋ ਹਾਫ ਕਵਰ ਕਰਨੀ ਸੀਗੀ ਤੇ ਡਿਜ਼ਾਈਨ ਵੀ ਇਹਨਾਂ ਨੇ ਇਹੀ ਚੂਜ਼ ਕੀਤਾ ਸੀਗਾ। ਟ੍ਰੈਂਡਿੰਗ ਦੇ ਵਿੱਚ ਡਿਜ਼ਾਈਨ ਚੱਲਦਾ ਪਿਆ ਏ। ਬਾਕੀ ਇੱਕ ਕਸਟਮਰ ਹੋਰ ਆਪਣੇ ਕੋਲ ਆ ਗਿਆ, ਇਹਨਾਂ ਨੇ ਕਵਰ ਅਪ ਕਰਾਉਣਾ ਸੀਗਾ। ਇਹਨਾਂ ਦੇ ਨਾ ਬਾਂਹ ਦੇ ਉੱਤੇ ਦੋ ਨਾਮ ਲਿਖੇ ਸੀਗੇ, ਇੱਕ ਇੱਕੋ ਅੱਖਰ ਲਿਖਿਆ ਸੀਗਾ ਤੇ ਇੱਕ ਗੁੱਟ ਲਾਗੇ ਪੂਰਾ ਨਾਮ ਲਿਖਿਆ ਹੋਇਆ ਸੀਗਾ। ਉਹਨੂੰ ਆਪਾਂ ਕਵਰ ਕਰਨਾ ਏ। ਡਿਜ਼ਾਈਨ ਰੈਡੀ ਕੀਤਾ ਏ, ਆਪਾਂ ਵਾਚ ਬਣਾਉਣਗੇ ਆ ਤੇ ਸਾਈਡ ਤੇ ਥੋੜ੍ਹਾ ਕਲੋਕ ਰੱਖਿਆ ਏ, ਥੱਲੇ ਆਪਾਂ ਵਿੰਗਸ ਰੱਖੇ ਆ ਤੇ ਇਹਨੂੰ ਕਵਰ ਕਰਕੇ ਤੇ ਫਿਰ ਤੁਹਾਨੂੰ ਸ਼ੋਅ ਕਰਦੇ ਆ ਆਪਾਂ। ਤੇ ਵੀ ਭਾਜੀ ਬਹੁਤ ਵਧੀਆ ਸੀਗੇ, ਬਹੁਤ ਵਧੀਆ ਨੇਚਰ ਸੀਗਾ ਬਾਈ ਦਾ। ਤੇ ਬਾਕੀ ਪਿੱਛੇ ਵੀ ਟੈਟੂ ਚੱਲਦਾ ਪਿਆ ਏ। ਤੁਸੀਂ ਵੀ ਸੋਹਣੇ ਸੋਹਣੇ ਟੈਟੂ ਬਣਾਉਣਾ ਚਾਹੁੰਦੇ ਹੋ, A K tattoo studio Gurdaspur visit ਕਰੋ। ਘੈਂਟ ਘੈਂਟ ਆਫਰ ਲੱਗੇ ਹੁੰਦੇ ਨੇ, ਵਧੀਆ ਰੇਟ ਪ੍ਰਾਈਸ ਮਿਲਦਾ ਏ। ਟੈਟੂਆਂ ਦੀ ਲਾਈਫ ਟਾਈਮ ਗਰੰਟੀ ਹੁੰਦੀ ਹੈ। ਤੇ ਮਾਰਿਓ ਇੱਕ ਵਾਰੀ ਚੱਕਰ, ਕਰਿਓ ਵਿਜ਼ਿਟ। ਟੈਟੂ ਇਹ ਵਾਲਾ ਕਰਦਾ ਆਪਾਂ ਡਨ। ਤੇ ਦੱਸਿਓ ਸੌ ਪਰਸੈਂਟ ਟੈਟੂ ਕਵਰ ਹੋਇਆ ਜਾਂ ਨਹੀਂ ਹੋਇਆ, ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਸਾਰੇ ਜਾਣੇ। ਤੇ ਬਾਕੀ ਆਪਣਾ ਕੰਮ ਵਧੀਆ ਲੱਗਦਾ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੇ ਫਰੈਂਡਾਂ ਤੱਕ। Thank you.
ਟੈਟੂ ਹੋ ਗਿਆ ਆਪਣਾ ਡਨ। ਬਾਕੀ ਚੈੱਕ ਕਰੋ ਭਾਜੀ ਕਿੱਦਾਂ ਦਾ ਬਣਿਆ, ਘੈਂਟ ਬਣਿਆ।
ਵਧੀਆ ਭਾਜੀ, ਘੈਂਟ ਭਾਜੀ।
ਇਸ ਤੋਂ ਅੱਜ ਦੀ ਆਪਣੀ ਲਾਸਟ ਤੇ ਚੌਥੀ ਅਪਾਇੰਟਮੈਂਟ ਆਪਣੇ ਕੋਲ ਭਾਜੀ ਆ ਗਏ ਆ। ਇਹਨਾਂ ਨੇ ਓਮ ਬਣਾਉਣਾ ਸੀਗਾ ਨੈਕ ਦੇ ਉੱਤੇ, ਇਹ ਵੀ ਆਪਾਂ ਕੰਪਲੀਟ ਕਰਕੇ ਤੁਹਾਨੂੰ ਦੱਸਦੇ ਆ, ਸ਼ੋਅ ਕਰਦੇ ਆ। ਪਹਿਲਾਂ ਆ ਕੇ ਵੇਖ ਲਿਓ ਬਾਅਦ 'ਚ।
ਭਲਾ ਜੀ ਭਰਾ ਇਹਨੂੰ।
ਓਕੇ ਆ।
ਓਕੇ ਹੈ।
ਭਾਈ ਦਿੱਲੀ ਤੇ ਤੁਸੀਂ ਦੇਖ ਲਓ।
ਸਾਲਾ ਉਹਨਾਂ ਨੇ ਇਹ ਸਾਫ ਕਰਨ ਵੇਲੇ ਜ਼ਿਆਦਾ ਦਰਦ ਕਰਦਾ।
ਹਾਂ ਹਾਂ, ਤਿੱਬੜ ਇਹਨਾਂ ਦਾ ਤਿੱਬੜ ਪਿੰਡ ਮੇਨ। ਹਾਂ।
ਗੋਲੂ ਚੱਲ ਗਏ ਉਹ, ਰਿਤਿਕ ਗੋਲੂ ਹੋਣੀ
ਚਲੋ ਠੀਕ ਹੈ, ਤੁਹਾਨੂੰ ਮੈਂ ਕੱਲ੍ਹ ਸ਼ਾਮੀ ਫੋਨ ਕਰਾਂਗਾ ਛੇ ਕੁ ਵਜੇ
ਲੱਗੇ ਲੱਗੇ ਆਉਣ।
ਕਿੱਥੇ ਗਏ ਹੁਣ?
ਨਾਲ।
ਸ਼ਹਿਰ ਕਹਿੰਦਾ ਘੁੰਮ ਫਿਰ ਕੇ ਆ ਗਏ, ਮੈਂ ਕਿਹਾ ਘੁੰਮ ਲਓ ਘੁੰਮ ਲਓ।
ਠੀਕ ਹੈ। ਠੀਕ ਹੈ।
ਸੱਚੀ ਸੱਚੀ ਦੱਸੀ ਕਿੱਥੇ ਜਾਣਾ ਕਿੱਥੇ ਹੁਣ ਤੂੰ ਉਹਦੇ ਨਾਲ?
ਮੈਂ ਪਹਿਲਾਂ ਆਪਾਂ ਪੀਣੀ ਸ਼ਰਾਬ,
ਅੱਛਾ,
ਨਹੀਂ, ਠੀਕ ਹੈ।
ਫੇਰ ਕਿੱਥੇ ਜਾਣਾ ਅੱਗੇ?
ਫੇਰ ਆਪਾਂ ਜਾਣਾ ਘਰ। ਘਰ ਦਾ ਵੀ ਪਤਾ ਨਹੀਂ ਵੀ ਕਦੋਂ ਜਾਣਾ ਵਾ। ਪਹਿਲਾਂ ਭਲਾ ਆਪਾਂ ਚਰਚ ਵੱਲ ਪੀ ਪੂ ਕੇ ਚਰਚ ਵੱਲ ਜਾਣਾ, ਉਧਰ ਹੋ ਮੜੀਆਂ ਮੁੜੀਆਂ ਹੋ ਕੇ ਫਿਰ ਘਰ ਜਾਣਾ।
ਨੋਰਮਲ ਪਾਣੀ ਹੋਵੇ, ਜ਼ਿਆਦਾ ਗਰਮ ਵੀ ਨਾ ਹੋਵੇ, ਜ਼ਿਆਦਾ ਠੰਡਾ ਵੀ ਨਾ ਹੋਵੇ।
ਨਹੀਂ ਨਹੀਂ, ਉਹਦੀ ਵੀ ਨਹੀਂ, ਵਿਸ਼ੂ ਵਾਲੀ ਗੱਡੀ ਲੈ ਕੇ ਜਾਣੀ ਉਹਨੇ।
ਘੁਮਾਇਓ ਉਸਤਾਦ ਜੀ।
ਹਾਂ।
ਕਰ ਦਿੰਦੀ ਆ ਉਹ ਤੂੰ ਕੱਢੀ ਬੋਤਲ ਇੱਕ ਉਹ ਪੀ ਦੀ ਪਿੱਛੇ। ਟੈਟੂ ਹੋ ਗਿਆ ਡਨ, ਚੈੱਕ ਕਰੋ, ਬਹੁਤ ਵਧੀਆ ਤੇ ਬਹੁਤ ਬਿਊਟੀਫੁਲ ਬਾਈ ਨੇ ਟੈਟੂ ਚੂਜ਼ ਕੀਤਾ ਏ। ਪਰਸਨਲੀ ਆਪਾਂ ਵੀ ਬਹੁਤ ਪਿਆਰ ਕਰਦੇ ਹਾਂ ਸ਼ਿਵਜੀ ਭਗਵਾਨ ਜੀ ਨੂੰ। ਤੇ ਬਾਕੀ ਦੱਸਿਓ ਕਮੈਂਟ ਕਰਕੇ ਟੈਟੂ ਕਿਵੇਂ ਦਾ ਬਣਿਆ ਏ। ਇਹ ਟੈਟੂ ਵੀ ਆਪਣਾ ਡਨ ਹੋ ਗਿਆ ਏ, ਜਿਹੜਾ ਆਪਾਂ ਸਵੇਰ ਦਾ ਲੱਗੇ ਸੀਗੇ ਬਣਾਉਣ। ਦੁਪਹਿਰੀ ਕੋਈ ਬਾਰਾਂ ਕੁ ਵਜੇ ਲੱਗੇ ਸੀਗੇ, ਰਾਤੀ ਦਸ ਵਜੇ ਟੈਟੂ ਜਾ ਕੇ ਕੰਪਲੀਟ ਹੋ ਗਿਆ। ਤੇ ਬਾਕੀ ਇਹ ਵੀ ਦੱਸਿਓ ਕਮੈਂਟ ਕਰਕੇ ਟੈਟੂ ਕਿਵੇਂ ਦਾ ਬਣਿਆ। ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਫਰੈਂਡਾਂ ਤੱਕ ਸ਼ੇਅਰ ਕਰ ਦਿਓ, ਸੋਹਣੇ ਸੋਹਣੇ ਕਮੈਂਟ ਕਰਿਓ। ਸੋਹਣੇ ਸੋਹਣੇ ਟੈਟੂ ਬਣਾਉਣ ਲਈ ਆਪਣੇ ਸਟੂਡੀਓ ਵਿਜ਼ਿਟ ਕਰ ਸਕਦੇ ਹੋ, ਏਕੇ ਟੈਟੂ ਸਟੂਡੀਓ ਗੁਰਦਾਸਪੁਰ। ਏਕੇ ਟੈਟੂ ਇੱਕੋ ਹੀ ਨਾਮ ਆ ਗੁਰਦਾਸਪੁਰ ਦੇ ਵਿੱਚ, ਜਿਹਨੂੰ ਮਰਜ਼ੀ ਪੁੱਛ ਲਿਓ, ਸਾਰਿਆਂ ਨੂੰ ਲਗਭਗ ਪਤਾ ਆ। ਤੇ ਬਾਕੀ ਸੋਹਣੇ ਸੋਹਣੇ ਟੈਟੂ ਬਣਾਉਣ ਲਈ ਸਟੂਡੀਓ ਵਿਜ਼ਿਟ ਕਰਿਓ। Thank you, bye bye. ਮਨ ਚ ਗਾਲ ਬੜੀ ਕੱਢੀ ਹੋਣੀ ਭਾਈ ਨੇ ਤੈਨੂੰ। ਟੈਟੂ ਸਹੀ ਬਣਿਆ?
ਹਾਂਜੀ, ਬਹੁਤ ਵਧੀਆ ਭਾਜੀ।
Thank you.